ਬਾਬਾ ਜੀ ਦਾ ਬਾਹਰ ਸਜਦੇ ਹੁੰਦੇ ਤੇ ਪਲੰਘੇ ਪਰ ਬਾਬਾ ਜੀ ਸਜੇ, ਅਸੀਂ ਕੋਲ ਬੈਠੇ। ਇੱਕ ਮੁੰਡਾ ਆਇਆ, ਉਹਦੀ ਉਮਰ ਸੀ ਕੋਈ ਚਾਲੀ ਪੰਤਾਲੀ ਸਾਲ ਦੀ। ਉਹਨੇ ਆ ਕੇ ਮੱਥਾ ਟੇਕਿਆ ਮਹਾਰਾਜ ਨੂੰ। ਬਾਬਾ ਜੀ ਨੇ ਜਦੇ ਕਹਿੰਦੇ, ਭਾਈ ਪੁਲਿਸ ਨੂੰ ਉਹਨੂੰ ਬੁਲਾਓ, ਹਮੀਰ ਨੂੰ, ਥਾਣੇਦਾਰ ਨੂੰ। ਉਹਨੂੰ ਬੁਲਾ ਲਿਆ। ਬੁਲਾ ਕੇ ਕਹਿੰਦੇ, ਭਾਈ ਇਹ ਮੁੰਡੇ ਨੂੰ ਫੜ ਲਓ, ਇਹਨੂੰ ਉੱਥੇ ਲੈ ਜਾਓ ਚੌਂਕੀ 'ਚ, ਇਹਨੂੰ ਜਾਣ ਨਹੀਂ ਦੇਣਾ, ਇਹ ਪੂਰੀ ਨਿਗਰਾਨੀ ਰੱਖਣੀ ਹੈ, ਇਹਦਾ ਪਤਾ ਕਰੋ ਕਿੱਥੇ ਤੇ ਆਇਆ ਇਹ, ਕੌਣ ਆ ਇਹ। ਚਲੋ ਜੀ, ਉਹ ਹਮੀਰ ਉਹਨਾਂ ਨੇ ਫੜਿਆ, ਉਹਨੂੰ ਲੈ ਗਏ ਉੱਥੇ ਚੌਂਕੀ 'ਚ ਲੈ ਗਏ। ਬਾਬਾ ਜੀ ਕਹਿੰਦੇ, ਭਾਈ ਇਹਨੂੰ ਕਹਿਣਾ ਕੁਛ ਨਹੀਂ ਹੈ, ਰੋਟੀ ਪਾਣੀ ਵੀ ਦੇਣੀ ਹੈ, ਵੀ ਇਹਦਾ ਪੂਰਾ ਐਡਰੈਸ ਕਰਕੇ ਪਤਾ ਕਰੋ ਕੌਣ ਆ ਇਹ। ਸਾਨੂੰ ਵੀ ਆਇਆ ਵੀ ਬਾਬਾ ਜੀ ਨੇ ਉਹ ਮੱਥਾ ਟੇਕਣਾ ਹੈ, ਵੀ ਪੁਲਿਸ ਵਾਲਿਆਂ ਨੂੰ ਫੜਾ ਤਾ, ਪਤਾ ਨਹੀਂ ਕੀ ਗੱਲ ਹੋ ਗਈ, ਸਾਨੂੰ ਵੀ ਦੁੱਖ ਜਿਹਾ ਹੋਇਆ। ਚਲੋ ਜੀ, ਫੇਰ ਉਹ ਲੈ ਗਏ। ਉਹਨਾਂ ਨੇ ਜਾ ਕੇ ਰਾਤ ਨੂੰ ਉਹਨਾਂ ਨੂੰ ਪੁੱਛ ਪੁੱਛਿਆ ਵੀ ਤੂੰ ਕਿੱਥੇ ਤੇ ਆਇਆ, ਕੌਣ ਹੈ? ਉਹਨੇ ਫਿਰ ਦੱਸਿਆ ਵੀ ਮੈਂ ਯੂਪੀ ਤੇ ਆਇਆ, ਮੇਰਾ ਪੁਰਾਣਾ ਪਿੰਡ ਹੈ, ਆਹ ਮੇਰਾ ਨਾਂ ਹੈ, ਵੀ ਸਾਰਾ ਐਡਰੈਸ ਲਿਖ ਲਿਆ ਉਹਨਾਂ ਨੇ। ਦੂਏ ਦਿਨ ਮਹਾਰਾਜ ਕੋਲ ਆਏ, ਆ ਕੇ ਬੇਨਤੀ ਕਰੀ ਵੀ ਮਹਾਰਾਜ ਵੀ ਇਹ ਯੂਪੀ ਦਾ ਜੀ, ਆਹ ਇਹਦਾ ਐਡਰੈਸ ਹੈ। ਬਾਬਾ ਜੀ ਕਹਿੰਦੇ, ਭਾਈ ਉੱਥੇ ਕਿਸੇ ਨੂੰ ਪਤਾ ਕਰੋ ਥਾਣੇ ਤੇ ਵਾਇਰਲੈਸ ਕਰਕੇ ਵੀ ਇਹ ਸਹੀ ਵੀ ਕਹਿੰਦਾ। ਜਦ ਉਹਨਾਂ ਨੇ ਉੱਥੇ ਜਾ ਕੇ ਆਪਣੇ ਨੂੰ ਵਾਇਰਲੈਸ ਕਰਕੇ ਪਤਾ ਕਰਿਆ ਵੀ ਇਹ ਇੱਕਣ ਇੱਕਣ ਕਰਕੇ, ਉਹਨਾਂ ਉਹ ਗਏ ਉੱਥੇ, ਉਹਨਾਂ ਨੇ ਜਾ ਕੇ ਦੂਏ ਦਿਨ ਉਹਨਾਂ ਨੂੰ ਦੱਸਿਆ ਵੀ ਇੱਕਣ ਇੱਕਣ ਕਰਕੇ ਆ ਤੁਹਾਡਾ ਮੁੰਡਾ। ਉਹ ਕਹਿੰਦੇ ਹਾਂ। ਕਹਿੰਦੇ ਕਿੱਥੇ ਆ ਉਹ? ਕਹਿੰਦੇ ਉਹ ਵੀ ਪੰਜਾਬ 'ਚ ਹੈ, ਬਾਬਾ ਜੀ HansaliWale ਬ੍ਰਹਮ ਗਿਆਨੀ ਸੰਤ ਬਾਬਾ ਜੀ ਦੇ ਡੇਰੇ 'ਚ ਹੈ। ਵੀ ਉਹਨਾਂ ਐਡਰੈਸ ਲੈ ਕੇ ਫਿਰ ਉਹ ਆਏ ਦੂਏ ਦਿਨ। ਜਦ ਆਏ, ਆ ਕੇ ਦੇਖਿਆ ਉਹਨਾਂ ਨੇ ਮੁੰਡਾ, ਬਹੁਤ ਉਹਨੂੰ ਜੱਫੀਆਂ ਪਾ ਪਾ ਕੇ ਮਿਲੇ ਬਾਬਾ ਜੀ ਨੂੰ, ਕਹਿਣ ਧੰਨ ਮਹਾਰਾਜ ਤੁਸੀਂ ਸਾਡਾ ਤਾਂ ਵਿਛੜਿਆ ਹੋਇਆ ਮੇਲ ਤਾਂ, ਅਸੀਂ ਤਾਂ ਕਿਹਾ ਤਾਂ ਵੀ ਇਹ ਮਰ ਗਿਆ, ਹੁਣ ਸਾਨੂੰ ਤਾਂ ਦੋ ਢਾਈ ਸਾਲ ਹੋ ਗਏ, ਅਸੀਂ ਟੋਲ ਟੋਲ ਕੇ ਹੰਭ ਗਏ, ਤਾਂ ਅਸੀਂ ਤਾਂ ਕਹਿੰਦੇ ਵੀ ਕਿਤੇ ਮਰ ਮੁਰ ਗਿਆ ਹੁਣ, ਵੀ ਮਹਾਰਾਜ ਤੁਸੀਂ ਬਹੁਤ ਕਿਰਪਾ ਕਰੀ, ਆਪ ਹੀ ਨੇ ਕਿਰਪਾ ਕਰਕੇ ਸਾਡਾ ਮੇਲ ਕਰਾਤਾ। ਬਾਬਾ ਜੀ ਕਹਿੰਦੇ, ਉਹ ਭਾਈ ਮੇਰੇ ਕੋਲ ਕਿਰਪਾ ਕਿੱਥੇ ਹੈ, ਉਹ ਕਿਰਪਾ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਹੈ, ਮੇਰੇ ਕੋਲ ਨਹੀਂ ਕਿਰਪਾ ਹੈ ਭਾਈ। ਇਸ ਤਰ੍ਹਾਂ ਦਿਲਾਂ ਦੀਆਂ ਜਾਣਦੇ ਤੇ ਉਹ ਆਹ ਪਛਾਣ ਲੈਂਦੇ ਤੇ ਬੰਦੇ ਨੂੰ, ਜਦੇ ਮੂੰਹ ਦੇਖਦੀ ਸਾਰ ਪਛਾਣ ਲੈਂਦੇ ਤੇ ਵੀ ਇਹ ਝੂਠਾ ਕਿ ਸੱਚਾ ਹੈ। ਇੱਕ ਨਾ ਇੱਕ ਵਾਰ ਉੱਥੇ ਇੱਕ ਅਮਲੀ ਲੈ ਕੇ ਨਾ ਅੰਗਰੇਜ਼ੀ ਦਾ ਕਾਰਡ ਛਪਿਆ ਹੋਇਆ ਵਿਆਹ ਦਾ, ਬਾਬਾ ਜੀ ਕੋਲ ਆ ਕੇ ਕਹਿੰਦਾ, ਮਹਾਰਾਜ ਜੀ ਮੇਰੀ ਲੜਕੀ ਦਾ ਸ਼ਾਦੀ ਹੈ ਮਹਾਰਾਜ, ਵੀ ਮੈਨੂੰ ਮੇਰੀ ਮਦਦ ਕਰੋ ਕੁਛ। ਕਿਉਂ ਬਾਬਾ ਜੀ ਤੇ ਲੋ ਦੇ ਦਿਆ ਕਰਦੇ ਤੇ ਲੋੜਵੰਦਾਂ ਨੂੰ ਮਦਦ ਕਰ ਦਿੰਦੇ ਹੁੰਦੇ ਤੇ। ਚੱਲ ਬਾਬਾ ਜੀ ਕਹਿੰਦੇ, ਭਾਈ ਉੱਥੇ ਉਹਨੂੰ ਹਮੀਰ ਸਿੰਘ ਕੋਲ ਲਿਖਾਓ ਨਾਂ। ਉਹ ਚਲਿਆ ਗਿਆ, ਹਮੀਰ ਸਿੰਘ ਕੋਲ ਚਲਿਆ ਗਿਆ। ਹਮੀਰ ਸਿੰਘ ਨੇ ਜਦ ਉਹਨੂੰ ਪੁੱਛਿਆ ਵੀ ਤੇਰਾ ਕਿਆ ਨਾਮ ਹੈ ਤੇਰਾ, ਤੇਰੀ ਲੜਕੀ ਦਾ ਨਾਮ ਕੀ ਹੈ? ਉਹ ਕਹਿੰਦੇ ਤੇ ਇਹਦੇ ਪਰ ਲਿਖਿਆ ਕਾਰਡ ਪਰ ਲਿਖ, ਦੇਖ ਲਓ ਕਿਆ ਲਿਖਿਆ ਹੈ। ਉਹ ਕਹਿੰਦਾ ਤੂੰ ਦੱਸ, ਤੇਰੀ ਲੜਕੀ ਹੈ, ਤੇਰਾ ਤੂੰ ਉਹਦਾ ਬਾਪ ਹੈ, ਤੈਨੂੰ ਐ ਵੀ ਨਹੀਂ ਨਾ ਪਤਾ? ਕਹਿੰਦਾ ਨਹੀਂ, ਇਹਦੇ ਪਰ ਲਿਖਿਆ ਕੱਚਾ ਨਾਂ ਅਸੀਂ ਹੋਰ ਲੈਂਦੇ ਹਾਂ, ਇਹਦੇ ਪਰ ਹੋਰ ਲਿਖਿਆ ਹੋਇਆ। ਉਹ ਕਹਿੰਦਾ ਇਹ ਤਾਂ ਅੰਗਰੇਜ਼ੀ ਛਪਿਆ ਹੋਇਆ, ਤੂੰ ਪੈਸੇ ਮੰਗਣ ਆਇਆ, ਇਹ ਤਾਂ ਨਾਲੇ ਹੈ ਵੀ ਪੁਰਾਣਾ ਪਿਛਲੇ ਸਾਲਾਂ ਦਾ, ਤੂੰ ਤਾਂ ਝੂਠ ਬੋਲਦਾ। ਬਾਬਾ ਜੀ ਕੋਲ ਆਏ, ਕਹਿੰਦੇ ਬਾਬਾ ਜੀ ਇਹ ਤਾਂ ਝੂਠ ਬੋਲਦਾ ਜੀ, ਇਹਦਾ ਕਾਰਡ ਨਹੀਂ, ਉਹ ਹੈ ਪੁਰਾਣਾ ਅੰਗਰੇਜ਼ੀ ਛਪਿਆ ਹੋਇਆ।
ਚੱਲ ਬਾਬਾ ਜੀ ਚੁੱਪ ਕਰ ਗਏ। ਇਹਨਾਂ ਨੂੰ ਉਹ ਬੈਠਾ ਰਿਹਾ ਉਹ ਦੋ ਦੋ ਢਾਈ ਘੰਟੇ ਬਾਅਦ ਬਾਬਾ ਜੀ ਜਦ ਆਪਣੇ ਪ੍ਰੋਗਰਾਮ ਕਰਨ ਨੂੰ ਤੁਰੇ, ਗੱਡੀ 'ਚ ਜਾ ਕੇ ਸੱਜ ਗਏ। ਸਜੇ ਹੋਏ ਇਹਨਾਂ ਨੂੰ ਫੇਰ ਜਾ ਰਿਹਾ ਉਹ, ਜਾ ਕੇ ਕਹਿੰਦਾ, ਬਾਬਾ ਜੀ ਮੈਂ ਜੇ ਨਹੀਂ ਮੈਨੂੰ ਕੋਈ ਦੇਣਾ, ਮੈਨੂੰ ਕਿਰਾਇਆ ਤਾਂ ਦੇ ਦਿਓ, ਮੇਰੇ ਕੋਲ ਤਾਂ ਕੋਈ ਪੈਸਾ ਵੀ ਨਹੀਂ ਹੈ। ਬਾਬਾ ਜੀ ਹਮੀਰ ਨੂੰ, ਅਮੀਰ ਕੋਲ ਖੜਦਾ ਹੁੰਦਾ, ਅਮੀਰ ਨੂੰ ਕਹਿੰਦੇ ਕਹਿੰਦੇ ਹਮੀਰ ਸਿਆਂ ਇਹ ਝੂਠ ਬੋਲਦਾ, ਇਹਦੀ ਜੇਬ 'ਚ ਡੇਢ ਸੌ ਰੁਪਈਏ ਫਰੋਲ ਕੇ ਦੇਖੋ ਜੇਬ। ਜਦ ਉਹ ਫਰੋਲੀ ਵਿੱਚੋਂ ਡੇਢ ਸੌ ਰੁਪਈਏ ਨਿਕਲਿਆ। ਅਮੀਰ ਲੱਗਿਆ ਉਹਦੇ ਥੱਪੜ ਮਾਰਨ, ਕਹਿੰਦਾ ਤੂੰ ਝੂਠ ਬੋਲਦਾ। ਬਾਬਾ ਜੀ ਉਹ ਭਾਈ ਨਾ ਮਾਰੋ ਨਾ ਮਾਰੋ ਨਾ, ਇਹਨੂੰ ਪੰਜਾਹ ਰੁਪਈਏ ਦੇ ਦਿਓ। ਕੋਈ ਨਹੀਂ, ਕਹਿੰਦੇ ਕੋਈ ਨਹੀਂ, ਉਹਨੂੰ ਪੰਜਾਹ ਰੁਪਈਏ ਦੇ ਕੇ ਤੋਰਤਾ। ਦਿਆਲੂ ਵੀ ਤੇ ਨਾਲੇ ਪਤਾ ਤਾਂ ਵੀ ਇਹ ਚੋਰ ਹੈ, ਝੂਠ ਬੋਲਦਾ। ਚੱਲ ਜੀ ਫਿਰ ਉਹ ਜਦੇ ਲੈ ਕੇ ਭੱਜ ਗਏ। ਕਹਿੰਦੇ ਦਿਲਾਂ ਦੀਆਂ ਜਾਣਦੇ ਸਭ, ਦੇਖਦੀ ਸਾਰ ਪਤਾ ਲੱਗ ਜਾਂਦਾ ਤਾਂ ਉਹਨਾਂ ਨੂੰ ਵੀ ਇਹ ਕੌਣ ਹੈ, ਕੀ ਕਰਕੇ ਆਇਆ, ਕਿੱਥੇ ਤੇ ਆਇਆ, ਸਭ ਉਹਨਾਂ ਨੂੰ ਪਤਾ ਲੱਗ ਜਾਂਦਾ, ਜਦ ਸ਼ੁਰੂ ਹੋ ਜਾਂਦਾ। ਵਾਹਿ ਖਾਲਸਾ ਵਾਹਿਗੁਰੂ।